ਮਨੁੱਖ ਨੇ ਇੱਕ ਟੀਚਾ ਨਿਰਧਾਰਿਤ ਕਰ ਲਿਆ ਕਿ ਮੈਂ IAS ਬਣਨਾ, ਪਰ ਧਿਆਨ ਉਹਦਾ ਇਸ ਚੀਜ਼ ਤੇ ਰਹਿੰਦਾ, ਮੇਰਾ ਸਿਲੇਬਸ ਨਹੀਂ ਹੋਇਆ, ਮੇਰੀ ਕੋਚਿੰਗ ਪ੍ਰੋਪਰ ਨਹੀਂ ਹੋਈ, ਮੇਰੇ ਕੋਲੋਂ ਪੜ੍ਹਿਆ ਨਹੀਂ ਜਾ ਰਿਹਾ, ਘਰੇ ਡਿਸਟਰਬੈਂਸਸ ਬੜੀਆਂ ਰਹਿੰਦੀਆਂ ਨੇ, ਮੇਰੀ ਸਿਹਤ ਨਹੀਂ ਠੀਕ ਰਹਿੰਦੀ। ਅਗਰ ਉਹਦਾ ਧਿਆਨ ਇਹਨਾਂ ਚੀਜ਼ਾਂ ਤੇ ਹੈ, ਤਾਂ ਇਹਦਾ ਭਾਵ ਕੀ ਹੈ ਕਿ ਉਸ ਦਾ ਧਿਆਨ ਜੋ ਨਤੀਜੇ ਉਹ ਚਾਹ ਰਿਹਾ ਵਿਅਕਤੀ, ਉਹਨਾਂ ਨਤੀਜਿਆਂ ਤੇ ਨਹੀਂ ਹੈਗਾ। ਫਿਰ ਉਹਦਾ ਧਿਆਨ ਹੈ ਜਿਹੜਾ ਉਹ ਰੁਕਾਵਟਾਂ ਤੇ, ਉਹਦੇ ਇਮੋਸ਼ਨਸ ਨੇ ਜਿਹੜੇ ਉਹ ਰੁਕਾਵਟਾਂ ਨਾਲ ਜੁੜੇ ਹੋਏ ਹੈ। ਤੇ ਆਪਾਂ ਕੱਲ੍ਹ ਕੀ ਪੜ੍ਹਿਆ ਸੀ? ਜਸਟ ਇੱਕ ਪੇਜ ਪਿੱਛੇ ਆਉਣੇ ਅਸੀਂ, 130 ਨੰਬਰ ਪੇਜ ਤੇ ਟੌਪ ਤੇ ਪਹਿਲੀ ਲਾਈਨ ਆਪਾਂ ਫਿਰ ਅੱਜ ਯਾਦ ਕਰਦੇ ਹਾਂ ਉਸ ਲਾਈਨ ਨੂੰ। ਕੱਲ੍ਹ ਕੀ ਆਪਾਂ ਪੜ੍ਹ ਕੇ ਆਏ ਸੀ? ਜਦ ਤੁਹਾਡੀ ਇੱਛਾ ਤੇ ਕਲਪਨਾ ਵਿਚਕਾਰ ਸੰਘਰਸ਼ ਹੋਵੇਗਾ ਤਾਂ ਹਰ ਵਾਰ ਤੁਹਾਡੀ ਕਲਪਨਾ ਦੀ ਜਿੱਤ ਹੋਵੇਗੀ। ਇੱਛਾ ਤਾਂ ਮਨੁੱਖ ਨੇ ਇੱਕ ਵਾਰ ਕਰ ਲਈ ਕਿ ਮੈਂ IAS ਬਣਨਾ, ਪਰ ਕਲਪਨਾ ਜੋ ਮਨੁੱਖ ਵਾਰ-ਵਾਰ ਕਰ ਰਿਹਾ, ਫੇਲ ਨਾ ਹੋ ਜਾਵਾਂ, ਲੋਕ ਕੀ ਕਹਿਣਗੇ, ਇੱਦਾਂ ਨਾ ਹੋ ਜਾਵੇ, ਜੇ ਫੇਲ ਹੋ ਗਿਆ IAS ਚੋਂ ਫਿਰ ਕੀ ਕਰਾਂਗਾ। ਕਲਪਨਾ ਕੀ ਚੱਲ ਰਹੀ ਹੈ? ਕਲਪਨਾ ਉਸ ਚੀਜ਼ ਦੀ ਹੋਏਗੀ ਜਿਸ ਤੇ ਧਿਆਨ ਜ਼ਿਆਦਾ ਕੇਂਦਰਿਤ ਹੈ, ਉਸ ਤੇ ਜ਼ਿਆਦਾ ਜਿੰਨਾ ਜ਼ਿਆਦਾ ਧਿਆਨ ਕੇਂਦਰਿਤ ਹੈ। ਤਾਂ ਜਿੱਤ ਕਿਸ ਚੀਜ਼ ਦੀ ਹੋਣੀ ਹੈ? ਜਿਸ ਤੇ ਧਿਆਨ ਕੇਂਦਰਿਤ ਹੈ ਜ਼ਿਆਦਾ।